ਹਾਂਜੀ ਪਿਆਰੇ ਦੋਸਤੋ, ਮੇਰੇ ਵੱਲੋਂ ਯਾਨੀ ਕਿ ਰਵਿੰਦਰ ਅਭਨਵਾਲਾ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਰਾਮ ਰਾਮ ਜੀ। ਹਾਂਜੀ ਦੋਸਤੋ, ਅੱਜ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹਾਂ। ਉਮੀਦ ਹੈ ਪਹਿਲਾਂ ਦੀ ਤਰ੍ਹਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋਗੇ। ਫੇਸਬੁੱਕ ਜਿਹੜਾ ਪੇਜ ਹੈ ਉਹਨੂੰ ਫੋਲੋ ਕਰੋਗੇ, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤਾਂ ਕਿ ਸਾਡੀ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਲਓ, ਅੱਜ ਦਾ ਵਿਸ਼ਾ ਲੈ ਕੇ ਹਾਜ਼ਰ ਹਾਂ ਦੋਸਤੋ, ਕਣਕ ਦੀ ਵਾਢੀ ਸ਼ੁਰੂ ਹੋਣ ਵਾਲੀ ਹੈ, ਹਾੜ੍ਹੀ ਦੀ ਫਸਲ ਆ ਰਹੀ ਹੈ। ਸੋ ਅਗਲੇ ਹਫਤੇ ਤੱਕ ਕਣਕ ਦੀ ਵਾਢੀ ਸ਼ੁਰੂ ਹੋ ਰਹੀ ਹੈ। ਸੋ ਉਸ ਦੇ ਸੰਬੰਧ ਵਿੱਚ ਵੀਡੀਓ ਲੈ ਕੇ ਹਾਜ਼ਰ ਹਾਂ। ਕੁਝ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ ਕਿਸਾਨ ਵੀਰੋ, ਕਿ ਸਭ ਤੋਂ ਪਹਿਲਾਂ ਤਾਂ ਜਦੋਂ ਵੀ ਅਸੀਂ ਕਣਕ ਦੀ ਵਾਢੀ ਸ਼ੁਰੂ ਕਰਨੀ, ਉਸ ਤੋਂ ਪਹਿਲਾਂ ਘੱਟੋ ਘੱਟ ਇੱਕ ਹਫ਼ਤਾ ਆਹ ਗੱਲਾਂ ਜ਼ਰੂਰ ਧਿਆਨ 'ਚ ਰੱਖਣੀਆਂ ਨੇ। ਜੇ ਤੁਹਾਡੇ ਖੇਤ ਦੇ ਵਿੱਚ ਜੇ ਤੁਹਾਡੇ ਖੇਤ ਦੇ ਵਿੱਚ ਕੋਈ ਬਿਜਲੀ ਟਰਾਂਸਫਾਰਮਰ ਹੈ ਤਾਂ ਉਸ ਦੇ ਨੇੜੇ ਤੇੜੇ, ਉਸ ਦੇ ਆਲੇ ਦੁਆਲੇ, ਉਸ ਦੇ ਥੱਲਿਓਂ ਉਸ ਦੀ ਪੂਰੀ ਸਾਫ਼ ਸਫਾਈ ਕਰ ਦਿਓ, ਤਾਂ ਕਿ ਇਹਨਾਂ ਦਿਨਾਂ ਦੇ ਵਿੱਚ ਅੱਗ ਲੱਗਣ ਦੇ ਖਤਰੇ ਬਹੁਤ ਹੁੰਦੇ ਨੇ, ਤਾਂ ਕਿ ਕੋਈ ਸਾਡਾ ਖੇਤ ਦੇ ਵਿੱਚ ਨੁਕਸਾਨ ਨਾ ਹੋ ਸਕੇ। ਸੋ ਉਸ ਦਾ ਆਲਾ ਦੁਆਲਾ, ਉਸ ਦੇ ਥੱਲਿਓਂ ਪੂਰੀ ਸਾਫ਼ ਸਫਾਈ ਰੱਖੋ ਜੀ। ਜੇ ਕਣਕ ਹੈ ਤਾਂ ਉਸ ਦੀ ਕਣਕ ਦੀ ਕਟਾਈ ਉੱਥੋਂ ਪਹਿਲਾਂ ਕਰ ਲਈ ਜਾਵੇ। ਸੋ ਇਸ ਗੱਲ ਦਾ ਪੂਰਾ ਧਿਆਨ ਰੱਖੋ। ਇਸ ਤੋਂ ਬਾਅਦ ਇੱਕ ਗੱਲ ਹੋਰ ਹੈ ਕਿ ਆਪਣੇ ਖੇਤ ਦੇ ਵਿੱਚ ਖੰਭੇ ਲੱਗੇ ਹੁੰਦੇ ਨੇ, ਬਿਜਲੀ ਦੀਆਂ ਤਾਰਾਂ ਲੰਘਦੀਆਂ ਨੇ। ਸੋ ਕੰਬਾਈਨ ਵੀਰਾਂ ਲਈ, ਕੰਬਾਈਨ ਵਾਲੇ ਵੀਰਾਂ ਲਈ, ਡਰਾਈਵਰਾਂ ਲਈ ਇਹ ਖਾਸ ਧਿਆਨ ਰੱਖਿਆ ਜਾਵੇ ਕਿ ਉਹ ਤਾਰਾਂ ਦੀ ਉਚਾਈ ਕਿੰਨੀ ਹੈ, ਸਾਡੀ ਕੰਬਾਈਨ ਦੀ ਉਚਾਈ ਕਿੰਨੀ ਹੈ। ਇਸ ਕਰਕੇ ਜਾਨ ਬਹੁਤ ਕੀਮਤੀ ਹੈ ਵੀਰੋ, ਇਸ ਗੱਲ ਦਾ ਪੂਰਾ ਧਿਆਨ ਰੱਖਿਓ। ਜਿੱਥੋਂ ਵੀ ਕੰਬਾਈਨ ਲੰਘਾਉਣੀ ਹੈ, ਜਿੱਥੋਂ ਵੀ ਕੰਬਾਈਨ ਤੁਸੀਂ ਲੰਘਾਉਣੀ ਹੈ, ਉੱਥੇ ਇਹਨਾਂ ਗੱਲਾਂ ਦਾ ਪੂਰਾ ਧਿਆਨ ਰੱਖੋ। ਸੋ ਤੀਜੀ ਗੱਲ ਇਹ ਹੈ, ਖੇਤਾਂ ਦੇ ਵਿੱਚ ਆਪਣੀਆਂ ਮੋਟਰਾਂ ਲੱਗੀਆਂ ਹੁੰਦੀਆਂ ਨੇ। ਮੋਟਰ ਆਪਣੀ ਕਿਸੇ ਹੋਰ ਕਿੱਲੇ ਦੇ ਵਿੱਚ ਹੁੰਦੀ ਹੈ, ਬਿਜਲੀ ਦਾ ਟਰਾਂਸਫਾਰਮਰ ਕਿਸੇ ਹੋਰ ਕਿੱਲੇ ਦੇ ਵਿੱਚ ਹੁੰਦਾ ਹੈ। ਸੋ ਅਸੀਂ ਵੱਟਾਂ ਦੇ ਉੱਪਰ ਹੀ ਆਪਣੀਆਂ ਬਿਜਲੀ ਵਾਲੀਆਂ ਤਾਰਾਂ ਲੰਮੀਆਂ ਸਿੱਟੀਆਂ ਹੁੰਦੀਆਂ ਨੇ। ਕਈ ਵਾਰੀ ਉਹਨਾਂ ਕੇਬਲਾਂ ਦੇ ਵਿੱਚ ਜੋੜ ਲੱਗੇ ਹੁੰਦੇ ਨੇ, ਜੋੜ ਲੱਗੇ ਹੁੰਦੇ ਨੇ। ਇਹ ਧਿਆਨ ਦੇਣ ਵਾਲੀਆਂ ਗੱਲਾਂ ਨੇ। ਟਰਾਂਸਫਾਰਮ ਤੋਂ ਪਿੱਛੋਂ ਤੁਸੀਂ ਉਹ ਕੇਬਲ ਨੂੰ ਉਤਾਰ ਦਿਓ, ਇੱਕ ਵਾਰੀ ਤੁਸੀਂ ਬਿਜਲੀ ਦਾ ਕਨੈਕਸ਼ਨ ਕੱਟ ਦਿਓ, ਤਾਂ ਕਿ ਸਾਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਇਹ ਗੱਲਾਂ ਸਾਡੇ ਕਿਸਾਨ ਵੀਰ ਜ਼ਰੂਰ ਧਿਆਨ ਦੇ ਵਿੱਚ ਰੱਖਣ, ਤਾਂ ਕਿ ਸਾਡੇ ਵਾਸਤੇ ਕੋਈ ਵੀ ਪਰੇਸ਼ਾਨੀ ਨਾ ਆਵੇ ਜਾਂ ਸਾਡਾ ਕੋਈ ਖੇਤ ਦੇ ਵਿੱਚ ਨੁਕਸਾਨ ਨਾ ਹੋਵੇ, ਕਿਸੇ ਵੀ ਜਾਨੀ ਜਾਂ ਮਾਲੀ ਦਾ ਕੋਈ ਵੀ ਨੁਕਸਾਨ ਨਾ ਹੋਵੇ। ਸੋ ਵੀਰਾਂ ਨੂੰ ਬੇਨਤੀ ਹੈ, ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ, ਕਿਉਂਕਿ ਜਿਹੜਾ ਜਿਹੜੀ ਫਸਲ ਹੈ ਨਾ, ਆਪਣੀ ਔਲਾਦ ਵਾਂਗੂ ਹਰ ਕਿਸਾਨ ਪਾਲਦਾ। ਸੋ ਕਈ ਵਾਰੀ ਖੇਤਾਂ ਦੇ ਵਿੱਚ ਮਸ਼ੀਨਾਂ ਚਲਾਉਂਦੇ ਆ, ਅੱਗ ਵੀ ਲੱਗ ਜਾਂਦੀ ਹੈ, ਬਿਜਲੀ ਦਾ ਕਾਰਨ ਵੀ ਹੋ ਸਕਦਾ, ਕਈ ਹੋਰ ਕਾਰਨ ਵੀ ਹੋ ਸਕਦੇ ਨੇ, ਹਨਾ। ਸੋ ਕਿਸਾਨ ਵੀਰ ਅਤੇ ਡਰਾਈਵਰ ਵੀਰ ਇਸ ਗੱਲ ਦਾ ਜ਼ਰੂਰ ਧਿਆਨ ਰੱਖਣ ਕਿ ਜਦੋਂ ਵੀ ਖੇਤਾਂ ਦੇ ਵਿੱਚ ਕੰਬਾਈਨ ਲੈ ਕੇ ਜਾਣੀ ਹੈ ਤਾਂ ਇਹਨਾਂ ਗੱਲਾਂ ਨੂੰ ਪੂਰਾ ਧਿਆਨ ਰੱਖਿਆ ਜਾਵੇ। ਸੋ ਡਰਾਈਵਰ ਕਿਸਾਨ ਵੀਰਾਂ ਨੂੰ ਵੀ ਇਸ ਗੱਲ ਦਾ ਜ਼ਰੂਰੀ ਹੈ ਕਿ ਕੰਬਾਈਨਾਂ ਦੇ ਉੱਪਰ ਜਿਹੜੇ ਡਰਾਈਵਰ ਨੇ ਪੂਰੇ ਤਜਰਬੇਕਾਰ ਹੋਣ, ਪੂਰੇ ਮਾਹਿਰ ਹੋਣ ਅਤੇ ਨਾਲ ਜਿਹੜੇ ਹੈਲਪਰ ਹੁੰਦੇ ਨੇ ਉਹਨਾਂ ਨੂੰ ਵੀ ਪੂਰੀ ਜਾਣਕਾਰੀ ਦਿੱਤੀ ਜਾਵੇ ਕਿ ਕੰਬਾਈਨ ਨੂੰ ਕਿਸ ਤਰ੍ਹਾਂ ਚਲਾਉਣਾ, ਕੰਬਾਈਨ ਦੇ ਨਾਲ ਕਿਸ ਤਰ੍ਹਾਂ ਜਾ ਕੇ ਕੰਮ ਕਰਨਾ ਉੱਥੇ।
ਜਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਉਹ ਉਹਨਾਂ ਤੁਹਾਨੂੰ ਪਹਿਲਾਂ ਹੀ ਸਮਝਾ ਦਿੱਤਾ ਜਾਵੇ। ਐਨੀ ਸਮਝ ਹੋਣੀ ਚਾਹੀਦੀ ਹੈ ਸਾਡੇ ਇਹਨਾਂ ਵੀਰਾਂ ਦੇ ਵਿੱਚ, ਤਾਂ ਕਿ ਮਸ਼ੀਨਰੀ ਨਾਲ ਅਸੀਂ ਕੰਮ ਕਰ ਰਹੇ ਹਾਂ ਤਾਂ ਇਹਦੇ ਨਾਲ ਕੋਈ ਲਿਹਾਜ਼ ਨਹੀਂ ਹੁੰਦਾ, ਹਨਾ। ਕਈ ਵਾਰ ਦੇਖਣ 'ਚ ਕੀ ਆਉਂਦਾ, ਡਰਾਈਵਰ ਵੀਰ, ਕੰਬਾਈਨ ਦੇ ਡਰਾਈਵਰ ਡਰਾਈਵਰ ਜਾਂ ਉਹਦੇ ਨਾਲ ਹੈਲਪਰ ਹੁੰਦੇ ਨੇ, ਵੀਡੀਓ ਬਣਾਉਣ ਲੱਗ ਜਾਂਦੇ ਨੇ ਜਾਂ ਰੀਲਾਂ ਬਣਾਉਣ ਲੱਗ ਜਾਂਦੇ ਨੇ, ਉੱਪਰ ਖੜ੍ਹੇ ਹੋ ਜਾਂਦੇ ਨੇ ਟਰੈਕਟਰ ਜਾਂ ਕੰਬਾਈਨ ਦੇ ਉੱਪਰ, ਛੱਤ ਦੇ ਉੱਪਰ ਜਾਂ ਮਸ਼ੀਨ ਦੇ ਉੱਪਰ, ਤਾਂ ਉਹ ਇੱਕ ਬੜੀ ਮਾੜੀ ਗੱਲ ਹੈ। ਇਹਨਾਂ ਆਦਤਾਂ ਤੋਂ ਬਚਣਾ ਚਾਹੀਦਾ ਹੈ। ਸੋ ਕਿਉਂਕਿ ਸਾਡਾ ਕੋਈ ਨੁਕਸਾਨ ਹੋ ਗਿਆ, ਫਿਰ ਅਸੀਂ ਉਸ ਕੁਦਰਤ ਨੂੰ, ਉਸ ਪਰਮਾਤਮਾ ਨੂੰ, ਉਸ ਰੱਬ ਨੂੰ ਦੋਸ਼ ਦਿੰਦੇ ਹਾਂ। ਤਾਂ ਇਸ ਕਰਕੇ ਵੀ ਇਹਨਾਂ ਗੱਲਾਂ ਦਾ ਪੂਰਾ ਧਿਆਨ ਰੱਖੋ ਵੀ ਜਦੋਂ ਮਸ਼ੀਨਰੀ ਤੇ ਕੰਮ ਕਰਨਾ, ਸਿਰਫ ਉਦੋਂ ਮਸ਼ੀਨਰੀ ਵੱਲ ਹੀ ਧਿਆਨ ਹੋਵੇ, ਨਾ ਕਿ ਅਸੀਂ ਰੀਲਾਂ ਬਣਾਈਏ ਜਾਂ ਅਸੀਂ ਕੋਈ ਵੀਡੀਓ ਬਣਾਈਏ ਜਾਂ ਕੋਈ ਸਟੰਟ ਦਿਖਾਈਏ। ਸੋ ਦੋਸਤੋ, ਇਹਨਾਂ ਗੱਲਾਂ ਦਾ ਪੂਰਾ ਧਿਆਨ ਰੱਖੋ। ਜ਼ਿੰਦਗੀ ਬੜੀ ਕੀਮਤੀ ਹੈ, ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ। ਆਪਣਾ, ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ ਖਿਆਲ ਰੱਖ ਕੇ ਹਰ ਕੰਮ ਕਰਿਆ ਕਰੋ। ਸੋ ਬਹੁਤ ਬਹੁਤ ਧੰਨਵਾਦ। ਫਿਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਓਨਾ ਚਿਰ ਲਈ ਆਪ ਸਭ ਦਾ ਤਹਿ ਦਿਲੋਂ ਧੰਨਵਾਦ ਜੀ।